ਤਾਂ ਉਧਰ ShyamLalMajriya ਨੇ P18 news ਦੇ ਨਾਲ ਖਾਸ ਚਰਚਾ ਕਰਦੇ ਹੋਏ ਕਿਹਾ ਕਿ ਆਉਣ ਵਾਲੀ 3 ਤਾਰੀਖ ਨੂੰ ਮੁੱਲਾਪੁਰ ਬੈਰੀਅਰ, ਜਿੱਥੋਂ ਕਿ ਵਿਧਾਨ ਸਭਾ ਹਲਕਾ ਖਰੜ ਸ਼ੁਰੂ ਹੁੰਦਾ, ਉੱਥੇ ਅਸੀਂ ਜਨਤਾ ਦਰਬਾਰ ਲਗਾਉਣ ਜਾ ਰਹੇ ਹਾਂ ਤੇ ਉੱਥੇ ਅਸੀਂ ਹਲਕਾ ਖਰੜ ਦੇ ਵਿਧਾਇਕ ਨੂੰ ਬੁਲਾ ਕੇ ਪੁੱਛਣਾ ਚਾਹੁੰਦੇ ਹਾਂ ਕਿ ਉਹ ਜਨਤਾ ਨੂੰ ਜਵਾਬ ਦੇਣ ਕਿ ਉਹਨਾਂ ਹੁਣ ਤੱਕ ਦੇ ਕਾਰਜਕਾਲ ਦੌਰਾਨ ਕੀਤਾ ਕੀ ਹੈ। ਖਰੜ ਦੇ ਲੋਕਾਂ ਨੇ ਬੜੇ ਉਮੀਦਾਂ ਦੇ ਨਾਲ ਵੋਟਾਂ ਪਾ ਕੇ ਜਿਤਾਇਆ ਸੀ, ਪਰ ਉਹਨਾਂ ਖਰੜ ਦੇ ਲੋਕਾਂ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਨਲਾਇਕੀ ਕਾਰਨ ਖਰੜ ਹਲਕੇ ਦਾ ਵਿਕਾਸ ਰੁਕਿਆ ਹੋਇਆ ਹੈ ਤੇ ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਸਾਡੇ ਹਲਕੇ ਨੂੰ ਨਿਊ ਚੰਡੀਗੜ੍ਹ ਦਾ ਨਾਮ ਦੇ ਕੇ ਵਸਾਇਆ ਸੀ, ਜੋ ਕਿ ਸਾਡੇ ਲਈ ਬਹੁਤ ਵੱਡੀ ਦੇਣ ਹੈ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਸਰਕਾਰ ਨੇ ਸਾਡੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਹੈ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਚੌਧਰੀ ਸ਼ਾਮ ਲਾਲ, ਪਿੰਡ ਮਾਜਰੀਆਂ, ਵਿਧਾਨ ਸਭਾ ਹਲਕਾ ਖਰੜ। ਤੇ ਅਸੀਂ ਇੱਕ 3 ਤਰੀਕ ਨੂੰ, ਦਿਨ ਬੁੱਧਵਾਰ ਨੂੰ, ਮੁੱਲਾਂਪੁਰ ਬੈਰੀਅਰ ਤੇ, ਜਿੱਥੋਂ ਸਾਡਾ ਵਿਧਾਨ ਸਭਾ ਹਲਕਾ ਖਰੜ ਸਟਾਰਟ ਹੁੰਦਾ, ਉੱਥੇ ਅਸੀਂ ਇੱਕ ਆਪਣੇ ਮੌਕੇ ਦੇ ਐਮਐਲਏ ਬੀਬੀ ਅਨਮੋਲ ਗਗਨ ਮਾਨ ਜੀ ਨੂੰ ਉਹਨਾਂ ਦੀ ਬਕਾਇਦਾ ਜਨਤਾ ਦਰਬਾਰ ਲਾਣਾ ਲੱਗੇ ਹੈ। ਉਹਦੇ 'ਚ ਉਹਨਾਂ ਨੂੰ ਅਸੀਂ ਸਪੈਸ਼ਲ ਜਿਹੜੇ ਸਾਡੇ ਹਲਕੇ ਦੇ ਪਿਛਲੇ ਸਮੇਂ ਦੌਰਾਨ ਵਿਕਾਸ ਨਹੀਂ ਹੋਇਆ, ਉਹਨਾਂ ਮੁੱਦਿਆਂ 'ਤੇ ਗੱਲ ਕਰਾਂਗੇ। ਸਾਡੇ ਹਲਕੇ ਦੇ ਲੋਕ ਬੀਬੀ ਅਨਮੋਲ ਗਗਨ ਮਾਨ ਨੂੰ ਇਹ ਪੁੱਛਣਾ ਚਾਹੁੰਦੇ ਹੈ ਪਿਛਲੇ 3.75 ਸਾਲਾਂ ਦੀ ਕਾਰਗੁਜ਼ਾਰੀ ਬਾਰੇ, ਕਿਉਂਕਿ ਲੋਕਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਉਹਨਾਂ ਨੂੰ ਵੋਟਾਂ ਪਾ ਕੇ ਇੱਥੋਂ ਜਿਤਾਇਆ। ਇਹ ਬੜੀ ਖੁਸ਼ੀ ਹੋਈ ਸੀ ਸਾਡੇ ਲੋਕਾਂ ਨੂੰ, ਕਿਉਂਕਿ ਸਾਡਾ ਵਿਧਾਨ ਸਭਾ ਹਲਕਾ ਖਰੜ, ਜਦੋਂ ਖਰੜ ਹਲਕੇ ਦਾ ਇੱਕ ਪਿੱਛੇ ਤੋਂ ਵੱਡੀ ਪੁਰਾਣੀ ਰੀਤ ਚੱਲਦੀ ਆ ਰਹੀ ਸੀ, ਕੁਦਰਤੀ ਗੱਲ ਹੈ ਵੀ ਜੇਕਰ ਅਕਾਲੀ ਦਲ ਦੀ ਸਰਕਾਰ ਬਣ ਗਈ ਤਾਂ ਐਮਐਲਏ ਕਾਂਗਰਸ ਦਾ ਹੁੰਦਾ ਸੀ, ਜੇ ਕਾਂਗਰਸ ਦੀ ਸਰਕਾਰ ਬਣ ਗਈ ਤਾਂ ਐਮਐਲਏ ਅਕਾਲੀ ਦਲ ਦਾ ਹੁੰਦਾ ਸੀ ਜਾਂ ਅਦਰ ਪਾਰਟੀ ਦਾ ਹੁੰਦਾ ਸੀ। ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਇੱਕ ਨਵੀਂ ਗੱਲ ਹੋਈ ਸੀ, ਜਿਹੜੀ ਪਾਰਟੀ ਦਾ ਐਮਐਲਏ ਹੈ ਉਸੇ ਪਾਰਟੀ ਦੀ ਸਰਕਾਰ ਹੈ। ਐਮਐਲਏ ਬਣਨ ਤੋਂ ਬਾਅਦ ਮੰਤਰੀ ਵੀ ਬਣਾਏ ਗਏ ਬੀਬਾ ਸਾਡੇ ਅਨਮੋਲ ਗਗਨ ਮਾਨ ਜੀ, ਸਾਡੀ ਛੋਟੀ ਭੈਣ। ਤੇ ਲੋਕ ਇਸ ਗੱਲ ਦੇ ਵੱਡੇ ਰੋਸ 'ਚ ਹੈ ਸਾਡੇ ਖਰੜ ਹਲਕੇ ਦੇ ਵੀ ਜਿਹੜੇ ਉਹਨਾਂ ਨੇ 3.75 ਸਾਲ ਸਿਰਫ ਚੁਟਕਲੇ ਸੁਣਾ ਕੇ ਹੀ ਟਾਈਮ ਪਾਸ ਕਰ ਲਿਆ। ਤੇ ਇਸ ਕਰਕੇ ਅਸੀਂ ਇੱਕ ਜਨਤਾ ਦਰਬਾਰ ਲਾਉਣ ਲੱਗੇ ਹਾਂ ਵਿਧਾਨ ਸਭਾ ਹਲਕਾ ਖਰੜ, ਜਿੱਥੋਂ ਚੰਡੀਗੜ੍ਹ ਤੋਂ ਸਟਾਰਟ ਹੁੰਦਾ ਹੈ, ਪਹਿਲੇ ਬਿਲਕੁਲ ਚੌਂਕ 'ਤੇ, ਚੰਡੀਗੜ੍ਹ ਦੇ ਐਂਟਰੀ 'ਤੇ। ਤੇ ਸਾਡੇ ਲੋਕ ਉੱਥੇ ਬਹੁਤ ਹੁੰਮ ਹੁਮਾ ਕੇ ਪਹੁੰਚਣਗੇ ਤੇ ਅਸੀਂ ਬੀਬਾ ਦੀ ਬਕਾਇਦਾ ਚੇਅਰ ਲਾਵਾਂਗੇ ਉੱਥੇ ਵੀ ਆ ਕੇ ਆਪਣੇ ਹਲਕੇ ਦੇ ਲੋਕਾਂ ਦੀ ਜਿਹੜੇ ਦੁੱਖ ਤਕਲੀਫਾਂ ਹੈ, ਜਿੱਦਾਂ ਕਿ ਗਲੀਆਂ ਦਾ ਕੰਮ ਹੈ, ਨਾਲੀਆਂ ਦਾ ਕੰਮ ਹੈ, ਸੜਕਾਂ ਦਾ ਕੰਮ ਹੈ, ਪੁਲੀਆਂ ਦਾ ਕੰਮ ਹੈ, ਤੇ ਸਾਡੇ ਪਿੰਡਾਂ ਦੇ ਵਿੱਚ ਜਿਹੜੀ ਸਰਕਾਰ ਨੇ 2022 ਤੋਂ ਸਰਕਾਰ ਬਣਨ ਤੋਂ ਬਾਅਦ ਜ਼ਮੀਨਾਂ ਖੋਹੀਆਂ ਧੱਕੇ ਨਾਲ, ਉਹਨਾਂ ਬਾਰੇ ਤੇ ਹੋਰ ਕਾਫੀ ਮੁੱਦੇ ਹੈ। ਕਾਫੀ ਲੋਕ ਆਪਣੇ ਰੂਬਰੂ ਹੋ ਕੇ ਇਹ ਗੱਲ ਕਰਨੀ ਚਾਹੁੰਦੇ ਆ ਬੀਬਾ ਅਨਮੋਲ ਗਗਨ ਮਾਨ ਨਾਲ। ਤੇ ਅਸੀਂ 3 ਤਰੀਕ ਨੂੰ ਬੀਬਾ ਜੀ ਨੂੰ ਬਤੌਰ ਤੁਹਾਡੇ ਚੈਨਲ ਰਾਹੀਂ ਮੈਸੇਜ ਲਾਉਣਾ ਚਾਹੁੰਦੇ ਆ ਵੀ ਉਹ 3 ਤਰੀਕ ਨੂੰ ਆ ਕੇ ਜਨਤਾ ਦਰਬਾਰ ਦੇ ਵਿੱਚ ਲੋਕਾਂ ਨੂੰ 3.75 ਸਾਲ ਦੀ ਕਾਰਗੁਜ਼ਾਰੀ ਬਾਰੇ ਦੱਸਣ। ਤੇ ਜ਼ਿਆਦਾ ਕੁਛ ਆਪਾਂ ਨਾ ਕਹਿੰਦੇ ਹੋਏ, ਸਾਡੇ ਇਲਾਕੇ ਦੇ ਲੋਕ ਬਹੁਤ ਪਰੇਸ਼ਾਨ ਹੈ। ਨਵੇਂ ਗਰਾਊਂਡ ਦੇ ਵਿੱਚ ਪਿਛਲੇ ਸਮੇਂ ਮੈਂ ਵੈਸੇ ਅਸੀਂ ਉੱਥੇ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ, ਉਦੋਂ ਇੱਕ ਦਿਨ ਪਹਿਲੇ ਮੈਂ ਨਵਾਂ ਗਰਾਊਂਡ ਦੇ ਵਿੱਚ ਗਿਆ। ਜਦੋਂ ਉੱਥੇ 3, 3:30 ਵਜੇ ਦਾ ਟਾਈਮ ਸੀ, ਜਿਹੜੀਆਂ ਸੜਕਾਂ ਸੀ, ਸੜਕਾਂ ਨੇ ਨਾਲਿਆਂ ਦਾ ਰੂਪ ਧਾਰਿਆ ਹੋਇਆ ਸੀ, ਜਦ ਕਿ ਮੈਂ ਉਹ ਵੀਡੀਓ ਵੀ ਵਾਇਰਲ ਕੀਤੀ ਹੈ ਇੱਕ ਆਪਣੇ ਵੱਲੋਂ। ਮੈਸੇਜ ਲਾਇਆ ਬੀਬਾ ਨੂੰ ਵੀ ਬੀਬਾ ਆ ਕੇ ਦੇਖੋ ਤੁਸੀਂ। ਉਸ ਤੋਂ ਬਾਅਦ ਮੇਰਾ ਪਿੰਡ ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰੀ 'ਤੇ ਹੈ, ਬਿਲਕੁਲ 1 ਕਿਲੋਮੀਟਰ ਦੂਰੀ 'ਤੇ ਮਾਤਾ ਜੈਂਤੀ ਦੇਵੀ ਦਾ ਮੰਦਿਰ ਹੈ, ਜਿਹੜਾ ਕਿ ਬਹੁਤ ਇਤਿਹਾਸਕ ਮੰਦਿਰ ਹੈ, 650 ਸਾਲ ਪੁਰਾਣਾ ਮੰਦਿਰ ਹੈ। ਉਹਦੇ ਨਾਂ 'ਤੇ ਹੀ ਆ ਮੁੱਲਾਂਪੁਰ ਸ਼ਹਿਰ ਵਸਿਆ। ਉਸ ਦੇ ਵਿੱਚ ਜਿਹੜਾ ਸਾਡੇ ਨਾਲ ਜੈਂਤੀ ਦੇਵੀ ਦਾ ਨਾਲਾ ਪੈਂਦਾ ਹੈ, ਉੱਥੇ ਦੋ ਰੈਂਪ ਲੱਗੇ ਹੋਏ ਸੀ। ਇਹ ਸਰਕਾਰਾਂ ਦੀ ਨਲਾਇਕੀ ਦੇ ਨਾਲ ਉਹ ਰੈਂਪ ਬਿਲਕੁਲ ਖਤਮ ਹੋ ਗਏ। ਪਿਛਲੇ 3.75 ਸਾਲਾਂ ਤੋਂ ਪਹਿਲੇ ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਪਹਿਲੇ ਅਕਾਲੀ ਦਲ ਦੀ ਸਰਕਾਰ ਸੀ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਜਿਹੜੀ ਸਾਡੇ ਹਲਕੇ ਦੀ ਡਿਵੈਲਪਮੈਂਟ ਹੋਈ ਹੈ, ਆ ਜਿਹੜੇ ਰੈਂਪ ਲੱਗੇ ਸੀ ਅਕਾਲੀ ਦਲ ਦੀ ਸਰਕਾਰ 'ਚ ਲੱਗੇ ਸੀ। ਉਸ ਤੋਂ ਅੱਗੇ ਦੋ ਪੁਲ ਲੱਗੇ, ਉਹ ਵੀ ਅਕਾਲੀ ਦਲ ਦੀ ਸਰਕਾਰ 'ਚ ਲੱਗੇ। ਜਿਹੜਾ ਸਾਡੇ ਘਾੜ ਦੇ ਇਲਾਕੇ ਨੂੰ ਜ਼ਿਆਦਾ ਵੱਡਾ ਫਾਇਦਾ ਹੋਇਆ, ਇੱਥੇ ਸਾਡੇ ਨਾ ਨਵਾਂ ਗਰਾਊਂਡ ਤੋਂ ਲੈ ਕੇ ਪਠਾਨਕੋਟ ਤੱਕ ਸੈਕਸ਼ਨ 4-5 ਲੱਗਿਆ ਹੋਇਆ ਹੈ ਜ਼ਮੀਨਾਂ 'ਤੇ। ਉਹ ਸੈਕਸ਼ਨ 4-5 ਦੇ ਵਿੱਚ ਜਿਹੜੀ ਬਰਾਨੀ ਜ਼ਮੀਨਾਂ ਸੀ, ਸਰਕਾਰ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹ ਹਟਾਇਆ ਗਿਆ। ਉਸ ਤੋਂ ਬਾਵਜੂਦ, ਹਟਣ ਤੋਂ ਬਾਵਜੂਦ ਵੀ ਲੋਕਾਂ ਨੂੰ ਪੰਜਾਬ ਸਰਕਾਰ ਦੇ ਫੋਰੈਸਟ ਡਿਪਾਰਟਮੈਂਟ ਦੇ ਮੁਲਾਜ਼ਮ, ਜੇ ਕੋਈ ਆਪਣੇ ਘਰ ਦਾ ਕੰਮ, ਆਪਣੇ ਕੋਈ ਛੋਟਾ ਮਕਾਨ ਬਣਾਉਣਾ ਹੈ, ਕਿਸੇ ਨੇ ਕੋਈ ਡੰਗਰਾਂ ਦਾ ਬਾੜਾ ਬਣਾਉਣਾ ਹੈ, ਕਿਸੇ ਨੇ ਕੋਈ ਹੋਰ ਆਪਣੇ, ਅੱਜ ਕੱਲ੍ਹ ਆਬਾਦੀ ਜ਼ਿਆਦਾ ਹੋਣ ਕਰਕੇ ਲਾਲ ਡੋਰੇ ਦੀ ਜਿਹੜੀ ਜ਼ਮੀਨ ਆ ਬਹੁਤ ਘੱਟ ਹੈ। ਉਹਦੇ ਵਿੱਚ ਬਕਾਇਦਾ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਜੱਜਮੈਂਟ ਦੇ ਵਿੱਚ ਲਿਖਿਆ ਹੋਇਆ ਇਹ ਗੱਲ ਵੀ ਜਿਹੜੀ ਆ ਜ਼ਮੀਨ ਹੈ ਇਹ ਆਪਣੇ ਘਰੇਲੂ ਵਰਤਣ ਵਾਸਤੇ ਆਪਾਂ ਵਰਤ ਸਕਦੇ ਹਾਂ। ਪਰ ਜਦੋਂ ਉੱਥੇ ਕੋਈ ਆਪਣੇ ਖੇਤ 'ਚ ਜਾਂਦਾ, ਫੋਰੈਸਟ ਡਿਪਾਰਟਮੈਂਟ ਦੇ ਮੁਲਾਜ਼ਮ ਭਰਿੰਡਾਂ ਵਾਂਗ ਆ ਕੇ ਗਿਰ ਜਾਂਦੇ ਆ, ਲੋਕਾਂ ਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੇ ਹੈ। ਕਦੇ ਕੋਰਟ 'ਚ ਕੇਸ ਪਾ ਦਿੰਦੇ ਆ, ਕਦੇ ਉਹਨਾਂ ਦੇ ਖਿਲਾਫ ਥਾਣੇ ਦਰਖਾਸਤਾਂ ਦੇ ਦਿੰਦੇ ਆ। ਪਿੰਡ ਦੇ ਲੋਕ, ਪਿੰਡ ਦੇ ਉਹਨਾਂ ਨੇ ਛੋਟੇ ਛੋਟੇ ਮੁਲਾਜ਼ਮ ਰੱਖੇ ਹੋਏ ਆ ਫੋਰੈਸਟ ਗਾਰਡ ਦੇ ਨੀਚੇ ਜਿਹੜੇ ਹੁੰਦੇ ਆ ਰਾਖੇ। ਉਹਨਾਂ ਲੋਕਾਂ ਨੇ ਸਾਡੇ ਲੋਕਾਂ ਦੀ ਬਹੁਤ ਜੀਣਾ ਦੁੱਭਰ ਕੀਤਾ ਹੋਇਆ। ਅਸੀਂ ਬੀਬਾ ਨੂੰ ਇਹ ਗੱਲ ਦੱਸਣੀ ਚਾਹੁੰਦੇ ਹਾਂ, ਆਪਣੇ ਸੀਐਮ ਸਾਹਿਬ ਨੂੰ, ਸਰਦਾਰ ਭਗਵੰਤ ਮਾਨ ਜੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਹਾਡੀ ਕੁਰਸੀ ਦੇ ਨੀਚੇ ਤੁਸੀਂ ਗੱਲ ਕਰਦੇ ਆ ਆਪਣਾ ਸੀਐਮ ਸਾਹਿਬ ਬਠਿੰਡੇ ਦੀ, ਸੰਗਰੂਰ ਦੀ, ਪਠਾਨਕੋਟ ਦੀ, ਗੁਰਦਾਸਪੁਰ ਦੀ, ਤੁਸੀਂ ਆਪਣੀ ਕੁਰਸੀ ਦੇ ਨੀਚੇ ਇੱਕ ਵਾਰੀ ਝਾਤੀ ਮਾਰੋ ਵੀ ਇੱਥੇ ਲੋਕ ਕਿੰਨੇ ਦੁਖੀ ਹੈ। ਜਿਹੜੇ ਸਾਡੇ ਅੱਜ ਵੀ ਇਹ ਲੋਕ ਹੈ, ਇਹ ਬਿਲਕੁਲ ਆਜ਼ਾਦੀ ਤੋਂ ਪਹਿਲਾਂ ਵਾਲਾ ਉਹਦੇ 'ਚ ਜੀ ਰਹੇ ਹੈ। ਮੈਂ ਦੱਸਣਾ ਚਾਹੁੰਦਾ ਸੀਐਮ ਸਾਹਿਬ ਵੀ ਤੁਸੀਂ ਇੱਕ ਵਾਰੀ ਵਿਕਾਸ ਦੀ ਗੱਲ ਕਰਦੇ ਆ, ਤੁਸੀਂ ਨੌਕਰੀਆਂ ਦੀ ਗੱਲ ਕਰਦੇ ਆ, ਤੁਸੀਂ ਪੈਨਸ਼ਨਾਂ ਦੀ ਗੱਲ ਕਰਦੇ ਆ, ਤੁਸੀਂ ਉਹ 1000 ਰੁਪਇਆ ਬੀਬੀਆਂ ਨੂੰ ਦੇਣ ਦੀ ਗੱਲ ਕਰਦੇ ਆ। ਵਿਕਾਸ ਨਾਂ ਦੀ ਚੀਜ਼ ਕੀ ਹੈ? ਪਰ ਮੇਨ ਗੱਲ ਹੈ ਜਿਹੜੇ ਸਾਡੇ ਇਲਾਕੇ ਦੇ ਵਿੱਚ ਤੁਹਾਡੀ ਕੁਰਸੀ ਦੇ ਨੀਚੇ ਦੇ ਜਿਹੜੇ ਪਿੰਡ ਹੈ, ਇੱਕ ਵਾਰੀ ਉਹਨਾਂ ਨੂੰ ਆ ਕੇ ਝਾਕ ਦੇਖੋ ਤਾਂ ਸਹੀ ਤੁਸੀਂ ਵੀ ਲੋਕ ਆਪਣੇ ਕਿਸ ਉਹਦੇ ਜ਼ਰੂਰੀ ਹੈ। ਮੈਂ ਜ਼ਿਆਦਾ ਕੋਈ ਨਾ ਕਹਿੰਦਿਆਂ ਹੋਇਆ ਬਸ ਆਹੀ ਬੇਨਤੀ ਕਰਦਾ ਸੀਐਮ ਸਾਹਿਬ ਨੂੰ ਵੀ ਅਸੀਂ 3 ਤਰੀਕ ਨੂੰ ਬੀਬੀ ਅਨਮੋਲ ਗਗਨ ਮਾਨ ਦੀ ਕੁਰਸੀ ਲਾ ਰਹੇ ਹਾਂ। ਜੇ ਉਹ ਸਾਡੇ ਉਹਦੇ 'ਚ ਨਾ ਪਹੁੰਚੀ ਤੇ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਤੇ ਮੈਨੂੰ ਭਰੋਸਾ ਹੈ ਮੇਰੇ ਇਲਾਕੇ ਦੇ ਲੋਕ ਮੇਰੇ ਨਾਲ ਜੁੜੇ ਆ। ਪਿਛਲੇ ਸਮੇਂ ਦੌਰਾਨ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ ਸੀ ਇੱਥੋਂ। ਮੇਰੇ ਭਾਈਚਾਰੇ ਨੇ, ਮੇਰੇ ਸਾਰੇ ਵੋਟਰਾਂ ਨੇ ਮੈਨੂੰ ਬਹੁਤ ਵੱਡੀ ਤਾਦਾਦ 'ਚ ਵੋਟਾਂ ਪਾਈਆਂ ਸੀ। ਇਹ ਸੁਣਨ ਵਾਲੀ, ਪੁੱਛਣ ਵਾਲੀ ਗੱਲ ਹੈ। 4 ਵਾਰੀ ਕਾਊਂਟਿੰਗ ਹੋਈ ਮੇਰੇ ਇਲੈਕਸ਼ਨ ਦੀ। 4 ਵਾਰੀ ਕਾਊਂਟਿੰਗ ਹੋਣ ਤੋਂ ਬਾਅਦ ਮੈਂ ਕਾਫੀ ਵੋਟਾਂ ਨਾਲ ਜਿੱਤਿਆ। ਪਿਛਲੇ 3.75 ਸਾਲਾਂ ਦੇ ਵਿੱਚ ਕੀ ਆਪਾਂ ਨੂੰ ਹੁਣ 6, 6.5, 7 ਸਾਲ ਹੋ ਗਏ ਮੈਂਬਰ ਬਣਿਆ ਨੂੰ, ਅਸੀਂ ਲੋਕਾਂ ਨੂੰ ਆਪਣਾ ਮੂੰਹ ਨਹੀਂ ਦਿਖਾ ਸਕੇ ਕੋਈ ਕੁਛ। ਜਦੋਂ ਪਿਛਲੀ ਵਾਰੀ ਕਾਂਗਰਸ ਦੀ ਸਰਕਾਰ ਸੀ, ਜਦੋਂ ਅਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ, ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਆ ਗਈ। ਲੋਕਾਂ ਨੂੰ ਅਸੀਂ ਕਿਸ ਮੂੰਹ ਲੈ ਕੇ ਪਿੰਡਾਂ ਜਾਈਏ, ਕਿਸ ਮੂੰਹ ਦੇ ਨਾਲ ਅਸੀਂ ਗੱਲ ਕਰੀਏ? ਲੋਕਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ ਇੱਥੇ, ਤੁਹਾਨੂੰ ਆਪਣੇ ਆਪ ਹੀ ਆਪਣੀ ਕੁਰਸੀ ਦੇ ਨੀਚੇ ਝਾਤੀ ਮਾਰਨੀ ਚਾਹੀਦੀ ਹੈ। ਮੈਂ ਜ਼ਿਆਦਾ ਕੋਈ ਨਾ ਕਹਿੰਦਾ ਹੋਇਆ, ਇਹਨਾਂ 3 ਤਰੀਕ ਵਾਸਤੇ, 3 ਤਰੀਕ ਬੁੱਧਵਾਰ ਬੈਰੀਅਰ ਦੇ ਉੱਤੇ ਅਸੀਂ ਜਨਤਾ ਦਰਬਾਰ ਲਾ ਰਹੇ ਹਾਂ। ਉੱਥੇ ਬੀਬੀ ਅਨਮੋਲ ਗਗਨ ਮਾਨ ਨੂੰ ਮੈਸੇਜ ਲਾਉਂਦੇ ਹਾਂ ਇਸ ਗੱਲ ਦਾ ਵੀ ਉੱਥੇ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ। ਜ਼ਮੀਨਾਂ ਦੀ ਗੱਲ ਹੈ, ਨਾਲਿਆਂ ਦੀ ਗੱਲ ਹੈ, ਸੜਕਾਂ ਦੀ ਗੱਲ ਹੈ, ਹੋਰ ਬਹੁਤ ਮੁੱਦੇ ਹੈ ਜਿਹਦੇ ਵਿੱਚ ਲੋਕਾਂ ਨੇ ਸਾਨੂੰ ਪਿੰਡਾਂ ਜਾਣਾ ਬੰਦ ਕੀਤਾ ਹੋਇਆ, ਜਦ ਕਿ ਲੋਕਾਂ ਨੇ ਸਾਨੂੰ ਬੜੇ ਉਹਦੇ ਨਾਲ ਇੱਜ਼ਤ ਮਾਣ ਦੇ ਨਾਲ ਜਿਤਾਇਆ ਸੀ। 4 ਵਾਰੀ ਕਾਊਂਟਿੰਗ ਹੋਣ ਤੋਂ ਬਾਅਦ ਵੀ ਮੈਂ ਕਾਫੀ ਵੋਟਾਂ ਨਾਲ ਇੱਥੇ ਉੱਪਰ ਜਿੱਤੇ ਸੀ। ਮੈਂ ਆਪਣੇ ਵਿਧਾਨ ਸਭਾ ਹਲਕਾ ਖਰੜ ਦੇ ਲੋਕਾਂ ਨੂੰ ਇੱਕ ਮੈਸੇਜ ਲਾਉਣਾ ਚਾਹੁੰਦਾ, ਜੋ ਕਿ ਪਿਛਲੇ ਸਮੇਂ ਦੌਰਾਨ ਸਾਡਾ ਵਿਧਾਨ ਸਭਾ ਹਲਕਾ ਖਰੜ ਤੋਂ ਸਾਡੇ ਅਕਾਲੀ ਦਲ ਦੇ ਜਿਹੜੇ ਨੁਮਾਇੰਦਗੀ ਕਰਦੇ ਸੀ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ, ਸਾਡੇ ਵੱਡੇ ਭਰਾ, ਉਹ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਜੁਆਇਨ ਕਰ ਗਏ ਸੀ। ਉਸ ਤੋਂ ਬਾਅਦ ਮੈਂ ਬਤੌਰ ਅਕਾਲੀ ਦਲ ਦਾ ਵਰਕਰ 35 ਸਾਲ ਤੋਂ ਅਸੀਂ ਲਗਾਤਾਰ ਅਕਾਲੀ ਦਲ ਪਾਰਟੀ ਦੇ ਵਿੱਚ ਸੇਵਾ ਕਰਦੇ ਆ ਰਹੇ ਹਾਂ। ਤੇ ਪਿਛਲੀ ਵਾਰੀ ਅਸੀਂ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ ਸੀ। ਉਸ ਤੋਂ ਬਾਅਦ ਇਲੈਕਸ਼ਨ ਲੜਨ ਤੋਂ ਬਾਅਦ ਸਾਡੀ ਸਰਕਾਰ ਨਹੀਂ ਬਣੀ, ਸਰਕਾਰ ਨਹੀਂ ਸੀ, ਕਾਂਗਰਸ ਦੀ ਸਰਕਾਰ ਸੀ ਉਦੋਂ। ਅਸੀਂ ਬੜਾ ਸਾਡਾ ਇਲੈਕਸ਼ਨ ਜ਼ਬਰਦਸਤ ਇਲੈਕਸ਼ਨ ਹੋਇਆ ਸੀ, ਜਿਹੜਾ ਕਿ 4-5 ਵਾਰੀ ਕਾਊਂਟਿੰਗ ਹੋਣ ਤੋਂ ਬਾਅਦ ਵੀ ਅਸੀਂ ਕਾਫੀ ਵੋਟਾਂ ਨਾਲ ਇੱਥੋਂ ਮੋਹਾਲੀ ਜ਼ਿਲ੍ਹੇ ਤੋਂ ਇਕੱਲਾ ਇਕੱਲਾ ਅਕਾਲੀ ਦਲ ਦਾ ਮੈਂਬਰ ਇੱਕ ਆਪਾਂ ਜਿੱਤੇ ਸੀ। ਤੇ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ, ਅਸੀਂ 3 ਤਰੀਕ ਦਿਨ ਬੁੱਧਵਾਰ ਸਤੰਬਰ 'ਚ ਅਸੀਂ ਇੱਕ ਮੁੱਲਾਂਪੁਰ ਬੈਰੀਅਰ ਤੇ ਜਨਤਾ ਦਰਬਾਰ ਲਾ ਰਹੇ ਹਾਂ, ਜਿਹੜਾ ਕਿ ਸਾਡੇ ਹਲਕੇ ਦੇ ਲੋਕਾਂ ਦੀ ਸਾਰਿਆਂ ਦੇ ਪਿਛਲੇ ਸਮੇਂ ਤੋਂ ਗਿੱਲ ਸਾਹਿਬ ਬੀਜੇਪੀ ਜਾਣ ਤੋਂ ਬਾਅਦ ਬੀਬੀ ਸਾਡੀ ਅਨਮੋਲ ਗਗਨ ਮਾਨ ਐਮਐਲਏ ਸਾਹਿਬ ਜੀ ਸਾਡੇ, ਉਹ ਵੀ ਅਸਤੀਫਾ ਦੇ ਗਏ ਸੀ। ਪਰ ਚਲੋ ਪਾਰਟੀ ਨੇ ਮਨਜ਼ੂਰ ਨਹੀਂ ਕਰਿਆ ਉਹਨਾਂ ਨੂੰ ਆਪਣਾ, ਉਹ ਪਤਾ ਨਹੀਂ ਕੀ ਵਜ੍ਹਾ ਕਰਕੇ ਨਹੀਂ ਮਨਜ਼ੂਰ ਕੀਤਾ। ਅਤੇ ਸਾਡਾ ਇਲਾਕਾ ਹਲਕਾ ਪੂਰਾ ਲਾਵਾਰਸ ਦੇ ਰੂਪ ਦੇ ਵਿੱਚ ਜੂਝ ਰਿਹਾ ਸੀ। ਅਸੀਂ 15-20 ਦਿਨ ਤੋਂ ਆਪਣੇ ਇਲਾਕੇ ਦੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਸਟਾਰਟ ਕਰੀਆਂ, ਪਿੰਡਾਂ 'ਚ ਜਾਣਾ, ਮੀਟਿੰਗਾਂ ਕਰਨੀਆਂ ਸਟਾਰਟ ਕਰੀਆਂ ਅਤੇ ਹੋਰ ਅਸੀਂ ਪੂਰਾ ਕਾਰਗੁਜ਼ਾਰੀ ਕਰਦੇ ਹੋਏ ਦੇਖਦੇ ਹੋਏ ਸਾਡੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੀ ਹੈ ਸਰਕਾਰ, ਨਵਾਂ ਗਰਾਊਂਡ ਦੇ ਨਾਲ ਸੀਐਮ ਹਾਊਸ ਤੋਂ 200 ਮੀਟਰ 'ਤੇ ਸਾਡਾ ਹਲਕਾ ਸਟਾਰਟ ਹੋ ਜਾਂਦਾ। ਉੱਥੇ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਜਿਹੜੀ ਸੜਕਾਂ ਦਾ ਰੂਪ ਹੈ, ਉਹ ਅੱਜ ਪਾਣੀ ਦੇ ਵਿੱਚ ਨਾਲਿਆਂ ਦਾ ਰੂਪ ਧਾਰ ਗਿਆ। ਉਹਦੇ ਨਾਲ ਸਾਡਾ ਜੈਂਤੀ ਮਾਜਰੀ ਪਿੰਡ ਹੈ, ਉੱਥੇ ਜਿਹੜਾ ਸਾਡਾ ਮਾਤਾ ਜੈਂਤੀ ਦੇਵੀ ਦੇ ਨਾਲ ਰੈਂਪ ਬਣੇ ਹੋਏ ਹੈ, ਉਹਨਾਂ ਦੇ ਹਾਲਾਤ ਬਹੁਤ ਮਾੜੇ ਹੈ। ਸਰਕਾਰ ਦੀ ਉਹ ਨਿਕੰਮੀ ਉਹ ਹੋਣ ਕਰਕੇ ਰਸਤਿਆਂ ਦਾ ਜਿਹੜਾ, ਕਿਉਂਕਿ ਜਿਹੜੀ ਬਰਸਾਤ ਹਰ ਸਾਲ ਪੈਂਦੀ ਹੈ, ਸੜਕਾਂ ਦਾ ਅਤੇ ਪੁਲੀਆਂ ਦਾ ਅਤੇ ਉਹ ਤਾਂ ਹਰ ਸਾਲ ਰਿਪੇਅਰ ਹੁੰਦੀ ਹੈ, ਪਰ ਪਿਛਲੇ 8.75 ਸਾਲਾਂ ਦੇ ਵਿੱਚ ਪਹਿਲੇ ਕਾਂਗਰਸ ਸਰਕਾਰ ਰਹੀ, ਉਹ ਤੋਂ ਬਾਅਦ ਹੁਣ 3.75 ਸਾਲ ਆਮ ਆਦਮੀ ਪਾਰਟੀ ਸਰਕਾਰ ਹੋ ਗਈ, ਕਿਸੇ ਨੇ ਸਾਡੇ ਇਲਾਕੇ ਬਾਰੇ ਧਿਆਨ ਨਹੀਂ ਦਿੱਤਾ। ਮੈਂ ਸੀਐਮ ਸਾਹਿਬ ਨੂੰ ਅਤੇ ਬੀਬੀ ਅਨਮੋਲ ਗਗਨ ਮਾਨ ਨੂੰ ਦੱਸਣਾ ਚਾਹੁੰਦਾ ਵੀ ਸੀਐਮ ਸਾਹਿਬ ਦੀ ਕੁਰਸੀ ਦੇ ਨੀਚੇ ਜਿਹੜਾ ਸਾਡਾ ਏਰੀਆ, ਜਿਹੜਾ ਸਾਡਾ ਹਲਕਾ, ਉਹ ਲਵਾਰਸ ਹੈ ਅਤੇ ਉਹਨਾਂ ਗਰੀਬ ਲੋਕਾਂ ਨੇ ਤੁਹਾਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ 70,000 ਵੋਟ ਪਾ ਕੇ ਇੱਥੋਂ ਨੁਮਾਇੰਦਗੀ ਦਿੱਤੀ ਹੈ ਅਤੇ ਘੱਟੋ ਘੱਟ ਥੋੜ੍ਹਾ ਜਿਹਾ ਉਹਨਾਂ ਲੋਕਾਂ 'ਤੇ ਤਰਸ ਖਾ ਲਓ। ਅਤੇ ਤਰਸ ਖਾਣ ਅਸੀਂ ਆਹੀ ਅਰਜ਼ ਲੈ ਕੇ ਜਿਹੜੀ ਜਨਤਾ ਦਰਬਾਰ ਲਾਉਣ ਲੱਗੇ ਆ ਬੈਰੀਅਰ 'ਤੇ, ਅਤੇ ਆਪਣੇ ਲੋਕ ਹਲਕੇ ਦੇ ਇਲਾਕਾ ਨੂੰ, ਜਿੰਨੇ ਸਾਡੇ ਹਲਕੇ ਦੇ ਲੋਕ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਉੱਥੇ ਹੁੰਬ ਹੁੰਬਾ ਕੇ ਪਹੁੰਚੋ ਤਾਂ ਕਿ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਅਸੀਂ ਦੱਸ ਸਕੀਏ ਅਤੇ ਜਿਹੜੇ ਕੰਮਕਾਰ ਸਾਡੇ ਹਲਕੇ ਦੇ ਰਹਿੰਦੇ ਹੈ ਉਹ ਆਪਾਂ ਸੀਐਮ ਸਾਹਿਬ ਤੋਂ ਕਹਿ ਕੇ ਆਪਣੇ ਹਲਕੇ ਦੇ ਕੰਮ ਕਰਵਾ ਸਕੀਏ। ਬਸ ਆਹੀ 3 ਤਰੀਕ ਵਾਲਾ ਮੈਸੇਜ ਜਿਹੜਾ ਮੈਂ ਆਪਣੇ ਹਲਕੇ ਦੇ ਸਾਰੇ ਤਾਦਾਦ ਨਵਾਂ ਗਰੋਂ ਸਾਡੇ ਪਿੰਡ ਮਾਜਰੀਆਂ ਤੋਂ ਲੈ ਕੇ ਕੁਰਾਲੀ ਮੀਆਂਪੁਰ ਚੰਗਰ ਤੱਕ, ਕੁਰਾਲੀ ਟੀ ਪੁਆਇੰਟ ਤੋਂ ਕੁਰਾਲੀ ਸਿੰਘਪੁਰੇ ਤੱਕ, ਰੋਪੜ ਤੱਕ, ਖਰੜ ਸ਼ਹਿਰ ਸਾਰਾ, ਅਤੇ ਆਹ ਜਿਹੜੇ ਸਾਡੇ ਪਿੰਡ ਹੈ ਇੱਥੋਂ ਜਿਹੜੇ ਮੇਰੇ ਜ਼ੋਨ ਦੇ ਵਿੱਚ ਪੈਂਦੇ ਸੀ, ਮੁੱਲਾਂਪੁਰ ਤੋਂ ਲੈ ਕੇ ਇੱਧਰ ਅੱਲਾਪੁਰ ਤੱਕ, ਆਹ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ 3 ਤਰੀਕ ਨੂੰ ਸਵੇਰੇ 10 ਵਜੇ ਮੁੱਲਾਂਪੁਰ ਬੈਰੀਅਰ 'ਤੇ ਪਹੁੰਚੋ ਤਾਂ ਕਿ ਅਸੀਂ ਬੀਬਾ ਅਨਮੋਲ ਗਗਨ ਮਾਨ ਨੂੰ ਆਪਣੇ ਹਲਕੇ ਦੇ ਬਾਰੇ ਦਿਖਾ ਸਕੀਏ ਵੀ ਉਹ ਹਲਕਾ ਕਿੱਥੇ ਹੈ, ਕਿਹੜੇ ਕਿਹੜੇ ਪਿੰਡ ਪੈਂਦੇ ਇਹਦੇ 'ਚ। ਮੈਨੂੰ ਇਹ ਵੀ ਲੱਗਦਾ ਵੀ ਉਹਨੂੰ ਪਿੰਡਾਂ ਦੇ ਬਾਰੇ ਵੀ ਨਹੀਂ ਪਤਾ ਹੋਊਗਾ ਵੀ ਸਾਡੇ ਹਲਕੇ ਕਿਹੜੇ ਕਿਹੜੇ ਪਿੰਡ ਪੈਂਦੇ ਆ।
ਉਹਨੂੰ ਆਪਾਂ ਇਹਨਾਂ ਚੀਜ਼ ਤੋਂ ਜਾਣੂ ਕਰਵਾਉਣ ਵਾਸਤੇ ਮੈਂ ਸਾਰੇ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਆਪਾਂ ਆਪਣੇ ਸਾਰੇ ਜਿੰਨੇ ਵੀ ਸਾਡੇ ਰੁਕੇ ਹੋਏ ਕੰਮ ਹੈ, ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾ ਸਕੀਏ। ਮੇਨ ਗੱਲ ਸੀ, ਵੱਡੀ ਗੱਲ ਸੀ, ਉਹ ਰਹਿ ਗਈ ਸੀ ਦੱਸਣ ਵਾਸਤੇ। ਜਿਹੜਾ ਸਾਡਾ ਵਿਧਾਨ ਸਭਾ ਹਲਕਾ ਖਰੜ ਹੈ, ਇਹਨੂੰ ਇੱਕ ਇੱਕ ਵਿਅਕਤੀ ਹੈ ਜਿਹੜੇ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਸਾਡੇ ਇਲਾਕੇ ਨੂੰ ਜਿਹੜਾ ਨਿਊ ਚੰਡੀਗੜ੍ਹ ਦਾ ਨਾਂ ਦੇ ਕੇ ਵਸਾਇਆ, ਇਹ ਬਹੁਤ ਵੱਡੀ ਦੇਣ ਹੈ ਸਾਡੇ ਹਲਕੇ ਵਾਸਤੇ। ਇਹਦੇ ਵਿੱਚ ਆਉਣ ਵਾਲੀ ਪਿਛਲੇ ਤਾਂ 8.75 ਸਾਲਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਵੀ ਬਣੀ ਹੈ, ਉਹਨਾਂ ਨੇ ਵੀ ਇਹਦੇ ਨਾਲ ਸਾਡਾ ਇੱਕ ਮਤਰੇਈ ਵਾਲਾ ਰੂਪ ਕਰਿਆ ਸਾਡੇ ਹਲਕੇ ਦੇ ਨਾਲ। ਜਿੱਦਾਂ ਕਿ ਇੱਥੇ ਚੰਡੀਗੜ੍ਹ ਦੇ ਨਿਊ ਚੰਡੀਗੜ੍ਹ ਦਾ ਨਾਂ ਰੱਖ ਕੇ ਇੱਥੇ ਇੱਦਾਂ ਦੀ ਡਿਵੈਲਪਮੈਂਟ ਹੋਈ, ਇੰਨੇ ਇੰਨੇ ਵੱਡੇ ਵੱਡੇ ਬਿਲਡਰ ਆਏ ਇੱਥੇ, DLF, Omaxe, ਹੋਰ ਵੱਡੀਆਂ ਵੱਡੀਆਂ ਬਹੁਤ ਕੰਪਨੀਆਂ ਆਈਆਂ। ਇਹ ਦੇਣ ਸਾਡੇ ਜਿਹੜੀ ਹੈਗੀ ਹੈ ਪ੍ਰਧਾਨ ਜੀ ਦੀ ਦੇਣ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ। ਅਤੇ ਇਹਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ, ਸਿਰਫ ਅਕਾਲੀ ਦਲ ਦੀ ਸਰਕਾਰ 'ਚ ਹੋਈ ਹੈ। ਉਸ ਤੋਂ ਬਾਅਦ ਪਿਛਲੇ ਸਮੇਂ ਦੌਰਾਨ ਕਾਂਗਰਸ ਦੀ ਸਰਕਾਰ ਦੇ ਸਮੇਂ ਸਾਡਾ ਜਿਹੜਾ ਇੱਥੋਂ ਵਿਧਾਇਕ ਸੀ ਆਮ ਆਦਮੀ ਪਾਰਟੀ ਦੇ, CM ਸਾਹਿਬ ਨੂੰ ਤਾਂ ਇਹ ਗੱਲ ਬਾਰੇ ਵੈਸੇ ਹੀ ਸੋਚਣਾ ਚਾਹੀਦਾ ਵੀ ਇੱਥੇ ਦੂਜੀ ਵਾਰੀ ਸਾਡਾ ਕੈਂਡੀਡੇਟ ਜਿੱਤ ਕੇ ਅਸੀਂ ਮੰਤਰੀ ਬਣਾ ਕੇ ਅਤੇ ਸਾਡੇ ਹਲਕੇ ਦਾ ਕੀ ਹਾਲ ਹੈ। ਦੇਖੋ, ਜਿਹੜਾ ਨਿਊ ਚੰਡੀਗੜ੍ਹ ਵਸਿਆ, ਇਹ ਸਾਡੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ। ਅਤੇ ਕੈਪਟਨ ਸਾਹਿਬ ਨੇ ਪਿਛਲੀ ਵਾਰੀ ਸਰਕਾਰ ਦੇ ਵਿੱਚ CM ਰਹੇ 4.75 ਸਾਲ ਦੇ ਕਰੀਬ, 4.5 ਸਾਲ ਦੇ ਕਰੀਬ, ਉਹਨਾਂ ਨੇ ਨਿਊ ਚੰਡੀਗੜ੍ਹ ਦੀ ਡਿਵੈਲਪਮੈਂਟ ਨੂੰ ਦੇਖ ਕੇ, ਨਵੇਂ ਸ਼ਹਿਰ ਨੂੰ ਦੇਖ ਕੇ ਆਪਣਾ ਕਿਲ੍ਹਾ ਤਾਂ ਲਾਗੇ ਬਣਾ ਲਿਆ, ਪਰ ਲੋਕਾਂ ਦੀ ਸਾਰ ਨਹੀਂ ਲਈ, ਜਦ ਕਿ ਉਹਨਾਂ ਨੂੰ ਇੱਕ ਇੱਕ ਚੀਜ਼ ਦਾ ਇੱਥੇ ਪਤਾ ਸੀ। ਜਿਹੜਾ ਉਹਨਾਂ ਨੇ ਆਪਣਾ ਇੱਥੇ ਲੋਕਾਂ ਦਾ ਘਰ ਬਣਾਏ ਹੈ ਜਾਂ ਛੋਟੇ ਛੋਟੇ ਆਪਣੇ ਮਕਾਨ ਬਣਾਏ ਹੈ। ਕੈਪਟਨ ਸਾਹਿਬ ਨੇ ਸਾਡੇ ਨਿਊ ਚੰਡੀਗੜ੍ਹ ਦੇ ਨਾਲ ਬਹੁਤ ਵੱਡਾ ਕਿਲ੍ਹਾ ਬਣਾਇਆ, ਪਰ ਕੈਪਟਨ ਸਾਹਿਬ ਨੇ ਵੀ ਆਪਣੀ ਸਰਕਾਰ ਦੇ ਵਿੱਚ ਵਿਧਾਨ ਸਭਾ ਹਲਕਾ ਖਰੜ ਬਾਰੇ ਬਿਲਕੁਲ ਨਹੀਂ ਸੋਚਿਆ। ਇਹ ਸਾਨੂੰ ਸਾਡੇ ਲੋਕਾਂ ਨੂੰ ਅੱਜ ਇੱਕੇ ਚੀਜ਼ ਦੀ ਲੋੜ ਹੈ, ਜਿਹੜੀ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਦੀ ਸਰਕਾਰ ਬਣੇ, ਉਹ CM ਬਣਨ, ਤਾਂ ਕਿ ਸਾਡੇ ਹਲਕੇ ਦੀ ਜਿਹੜੀ ਉਹ ਵੱਧ ਤੋਂ ਵੱਧ ਡਿਵੈਲਪਮੈਂਟ ਹੋ ਸਕੇ।